ਪੰਜਾਬ ਦੇ Jalandhar 'ਚ ਹਿੰਦੂ ਸੰਗਠਨਾਂ ਨੇ i love Muhammad ਨਾਲ ਜੁੜੇ ਵਿਵਾਦ ਦੇ ਜਵਾਬ 'ਚ ਸ਼੍ਰੀ ਰਾਮ ਚੌਂਕ ਤੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਹਿੰਦੂ ਨੇਤਾ ਸੜਕ ਤੇ ਤੰਬੂ ਲਗਾ ਕੇ ਹਨੂੰਮਾਨ ਚਾਲੀਸਾ ਦਾ ਪਾਠ ਕਰ ਰਹੇ ਨੇ। ਉਹਨਾਂ ਕਿਹਾ ਕਿ ਪੁਲਿਸ ਨੂੰ 4 ਅਕਤੂਬਰ ਸਵੇਰੇ 11 ਵਜੇ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਲਈ ਸਮਾਂ ਦਿੱਤਾ ਗਿਆ ਸੀ, ਪਰ ਅਜੇ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸ ਲਈ ਵਿਰੋਧ ਹੁਣ ਅਣਮਿੱਥੇ ਸਮੇਂ ਲਈ ਰਹੇਗਾ। ਵਿਰੋਧ ਪ੍ਰਦਰਸ਼ਨ ਦੇ ਮੱਦੇਨਜ਼ਰ ਵੱਡੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਮੁਸਲਿਮ ਨੇਤਾ ਅਯੂਬ ਖਾਨ, ਨਮੀਨ ਖਾਨ ਤੇ ਦੋ ਹੋਰਾਂ ਵਿਰੁੱਧ ਕੇਸ ਦਰਜ ਕੀਤਾ ਗਿਆ। ਅਯੂਬ ਖਾਨ ਆਮ ਆਦਮੀ ਪਾਰਟੀ ਦੇ ਨੇਤਾ ਨੇ ਤੇ ਉਹਨਾਂ ਦੀ ਪਤਨੀ ਬਸਤੀ ਤੋਂ ਕੌਂਸਲਰ ਹੈ। ਇੱਕ ਸਾਲ ਪਹਿਲਾਂ ਤੱਕ ਉਹ ਭਾਜਪਾ 'ਚ ਸਨ। ਭਾਜਪਾ ਨੇ ਉਹਨਾਂ ਨੂੰ ਪੰਜਾਬ 'ਚ ਮੁਸਲਿਮ ਵਿੰਗ ਦਾ ਇੰਚਾਰਜ ਨਿਯੁਕਤ ਕੀਤਾ ਸੀ। ਇਹ ਅਹੁਦਾ ਉਹਨਾਂ ਨੇ ਭਾਜਪਾ ਦੇ ਘੱਟ ਗਿਣਤੀ ਮੋਰਚਾ ਦੇ ਸੂਬਾ ਪ੍ਰਧਾਨ ਥਾਮਸ ਮਸੀਹ ਰਾਹੀਂ ਸੰਭਾਲਿਆ ਸੀ। ਅਯੂਬ ਖਾਨ ਪਹਿਲਾਂ ਕਾਂਗਰਸ ਤੇ ਅਕਾਲੀ ਦਲ 'ਚ ਵੀ ਸੇਵਾ ਨਿਭਾ ਚੁੱਕੇ ਨੇ। ਦੱਸ ਦਈਏ ਕਿ ਵਿਵਾਦ ਬੀਤੀ ਸ਼ਾਮ ਉਦੋਂ ਸ਼ੁਰੂ ਹੋਇਆ ਜਦੋਂ ਆਲ ਇੰਡੀਆ ਉਲਾਮਾ ਦੇ ਮੈਂਬਰ ਕਮਿਸ਼ਨਰ ਦਫ਼ਤਰ ਨੂੰ ਮੰਗ ਪੱਤਰ ਸੌਂਪਣ ਜਾ ਰਹੇ ਸਨ। ਇਸ ਦੌਰਾਨ ਡਾਕਘਰ ਦੇ ਨੇੜੇ ਸਕੂਟਰ ਤੇ ਸਵਾਰ ਯੋਗੇਸ਼ ਨਾਮ ਦੇ ਇੱਕ ਨੌਜਵਾਨ ਨੇ ਭੀੜ ਦੇ ਵਿਚਕਾਰ ਅੱਲਾਹੂ ਅਕਬਰ ਦੇ ਨਾਅਰੇ ਸੁਣੇ ਤੇ ਜੈ ਸ਼੍ਰੀ ਰਾਮ ਦੇ ਨਾਅਰੇ ਲਗਾਏ। ਮੁਸਲਿਮ ਨੌਜਵਾਨਾਂ ਨਾਲ ਛੇੜਛਾੜ ਤੇ ਹਮਲਾ ਕਰਨ ਦੇ ਦੋਸ਼ ਵੀ ਲੱਗੇ ਨੇ। ਉਸਨੇ ਦੋਸ਼ ਲਗਾਇਆ ਕਿ ਮੁਸਲਿਮ ਨੌਜਵਾਨ ਨੇ ਉਸਦੇ ਸਕੂਟਰ ਨੂੰ ਘੇਰ ਲਿਆ ਤੇ ਉਸ ਨਾਲ ਛੇੜਛਾੜ ਕੀਤੀ। ਯੋਗੇਸ਼ ਨੇ ਇਹ ਵੀ ਦੋਸ਼ ਲਗਾਇਆ ਕਿ ਉਸ ਨੂੰ ਅੱਲਾਹੂ ਅਕਬਰ ਦਾ ਨਾਅਰਾ ਲਗਾਉਣ ਲਈ ਮਜਬੂਰ ਕੀਤਾ ਗਿਆ, ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਨੂੰ ਕੁੱਟਿਆ ਗਿਆ ਤੇ ਤੰਗ ਕੀਤਾ ਗਿਆ, ਜਿਸ ਦੇ ਵਿਰੋਧ ਦੇ ਵਿੱਚ ਹੁਣ ਸ਼੍ਰੀ ਰਾਮ ਚੌਂਕ ਦੇ ਉੱਤੇ Jalandhar ਦੇ ਵਿੱਚ ਜੋ ਮੌਜੂਦ ਹੈ, ਉਸ ਦੇ ਉੱਤੇ ਹਿੰਦੂ ਸੰਗਠਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਹਨੂੰਮਾਨ ਚਾਲੀਸਾ ਦਾ ਪਾਠ ਕੀਤਾ ਜਾ ਰਿਹਾ। ਦੱਸ ਦਈਏ ਕਿ ਹਿੰਦੂ ਸੰਗਠਨਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ 4 ਅਕਤੂਬਰ ਯਾਨੀ ਕਿ ਅੱਜ ਸਵੇਰੇ 11 ਵਜੇ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਲਈ ਸਮਾਂ ਦਿੱਤਾ ਗਿਆ ਸੀ, ਪਰ ਅਜੇ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸ ਲਈ ਹੁਣ ਇਹ ਵਿਰੋਧ ਜਿਹੜਾ ਅਣਮਿੱਥੇ ਸਮੇਂ ਦੇ ਲਈ ਰਹੇਗਾ।
ਕਹਿ ਲੋ ਭਈਆ, ਕਹਿ ਲੋ। ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਜਿਹੜੇ ਮੇਰੇ ਰਾਮ ਭਗਤ ਪਿੱਛੇ ਖੜੇ ਆ, ਜਿਹੜੇ ਰੋਸ ਧਰਨੇ ਦੇ ਵਿੱਚ ਸ਼ਾਮਲ ਹੋਣ ਆਏ ਆ, ਰੋਸ ਪ੍ਰਦਰਸ਼ਨ, ਉਹ ਸਭ ਅੰਦਰ ਆ ਜਾਣ, ਉਹ ਪੰਡਾਲ ਦੇ ਅੰਦਰ ਆ ਜਾਣ, ਅੰਦਰ ਆ ਕੇ ਬੈਠਣ। ਜਿਹੜੇ ਰੋਸ ਪ੍ਰਦਰਸ਼ਨ 'ਚ ਸ਼ਾਮਲ ਹੋਣ ਆਏ ਆ, ਪ੍ਰਭੂ ਰਾਮ ਦੇ ਭਗਤ ਆ, ਪ੍ਰਭੂ ਰਾਮ ਦੇ ਹੀ ਆਏ ਨੇ, ਉਹ ਸਾਰੇ ਪੰਡਾਲ ਦੇ ਅੰਦਰ ਆ ਜਾਣ, ਪੰਡਾਲ ਦੇ ਅੰਦਰ ਆ ਕੇ ਇੱਥੇ ਬੈਠਣ। ਸਾਰੇ ਖੱਬੇ ਪਾਸੇ ਦਾ ਜਿਹੜਾ ਰਸਤਾ ਅੰਦਰ ਆਉਣ ਲਈ ਵਿਹਲਾ ਕਰ ਦਿਓ, ਜਗ੍ਹਾ ਬਣਾ ਦਿਓ ਅੰਦਰ ਆਉਣ ਵਾਸਤੇ। ਸਭ ਅੰਦਰ ਆ ਜਾਓ। ਜਿਹੜੇ ਪ੍ਰਭੂ ਰਾਮ ਭਗਤ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣ ਆਏ ਆ, ਉਹ ਅੰਦਰ ਆ ਕੇ ਪੰਡਾਲ 'ਚ ਬੈਠੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸ਼੍ਰੀ ਰਾਮ।